ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਨੂੰ ਮੰਡੀਆਂ 'ਚ ਖੱਜਲ ਖੁਆਰ ਕਰਨ ਵਾਲਾ ਲੁਟੇਰਾ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੋਨੇ ਦਾ ਦਾਣਾ ਦਾਣਾ ਬਕਾ ਕੇ ਰਹਾਂਗੇ, ਝੋਨੇ ਦਾ ਦਾਣਾ ਦਾਣਾ ਬਕਾ ਕੇ ਉਠਾਂਗੇ। ਪਰਾਲੀ ਸੰਭਾਲਣ ਦਾ ਪ੍ਰਬੰਧ ਸਰਕਾਰ ਕਰੇ, ਸਰਕਾਰ ਕਰੇ, ਸਰਕਾਰ ਕਰੇ। ਪਰਾਲੀ ਸੰਭਾਲਣ ਦਾ ਪ੍ਰਬੰਧ ਸਰਕਾਰ ਤੋਂ ਕਰਾ ਕੇ ਰਹਾਂਗੇ,
ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ।
ਡੀਏਪੀ ਦੀ ਪਾਈ ਨਕਲੀ ਘਾਟ ਨੂੰ ਪੂਰਾ ਕਰੋ,
ਪੂਰਾ ਕਰੋ, ਪੂਰਾ ਕਰੋ।
ਡੀਏਪੀ ਕਾ ਨਕਲੀ ਘਾਟ ਪਾਈ ਨੂੰ ਪੂਰਾ ਕਰਾ ਕੇ ਰਹਾਂਗੇ,
ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ।
ਸੱਚਾ ਕਰੋ,
ਆਪਣੀ ਰਾਖੀ ਆਪ ਕਰੋ,
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ।
ਚਾਹੋਗੇ, ਅੱਜ ਦਿਵਾਲੀ ਦਾ ਤਿਉਹਾਰ ਹੈ ਜੀ, ਹਨਾ? ਸਾਰੇ ਆਪਣੇ ਘਰਾਂ ਦੇ ਵਿੱਚ ਖੁਸ਼ੀ ਮਨਾ ਰਹੇ ਨੇ ਤਿਉਹਾਰ ਨੂੰ ਲੈ ਕੇ ਜੀ, ਤੇ ਤੁਹਾਡੇ ਜਥੇਬੰਦੀ ਵੱਲੋਂ ਉਸੇ ਤਰ੍ਹਾਂ ਸੰਘਰਸ਼ ਜਾਰੀ ਆ। ਅੱਜ ਟੋਲ ਪਲਾਜ਼ੇ ਦੇ ਉੱਤੇ ਤਿਉਹਾਰ ਦੀ ਬਿਨਾਂ ਕਿਤੇ ਪਰਵਾਹ ਕੀਤੇ ਸੰਘਰਸ਼ ਲੜ ਰਹੇ ਹੋ।
ਇਹ ਜੀ ਅਸੀਂ ਜਿਹੜਾ ਸੰਘਰਸ਼ ਚਲਾ ਰਹੇ ਹਾਂ, ਇਹ ਝੋਨਾ ਜਿਹੜਾ ਹੁਣ ਸਾਡੀ ਕਿਸਾਨਾਂ ਦੀ ਹਲੇ ਮਜ਼ਦੂਰਾਂ ਦੀ ਕਾਹਦੀ ਦਿਵਾਲੀ ਹੈ, ਕਿਉਂਕਿ ਜਿਹੜੀ ਫਸਲ ਹੈ ਉਹ ਸਾਡੀ ਮੰਡੀਆਂ 'ਚ ਰੁਲ ਰਹੀ ਹੈ। ਦੋਹੇ ਸਰਕਾਰਾਂ ਇਸ ਨੀਤੀ ਤੇ ਬਈ ਜਿਹੜੀ ਐਮ ਐਸ ਪੀ ਆ ਬੰਦ ਕਰਨੀ ਆ, ਕਿਸਾਨਾਂ ਨੂੰ ਦੁਖੀ ਕਰ ਰਹੇ ਆ ਜਾਣ ਬੁੱਝ ਕੇ। ਸੋ ਕਿਸਾਨ ਜਦੋਂ ਛੇ ਮਹੀਨੇ ਕਮਾਈ ਕਰਕੇ ਝੋਨਾ ਲੈ ਆਉਂਦਾ, ਪਰ ਇਹਨਾਂ ਤੋਂ ਸਾਂਭਣ ਦੇ ਪ੍ਰਬੰਧ ਵੀ ਨਹੀਂ ਹੁੰਦੇ, ਹਾਲਾਂਕਿ ਇਹਨਾਂ ਕੋਲੇ ਬਹੁਤ ਵੱਡਾ ਸਿਸਟਮ ਹੈ। ਦੂਜੀ ਗੱਲ, ਕਿਸਾਨ ਮੰਡੀਆਂ 'ਚ ਜਿਵੇਂ ਤੁਸੀਂ ਕਹਿੰਦੇ ਹੋ ਰੁਲ ਰਹੇ ਆ, ਵੀ ਅਸੀਂ ਦੀਵਾਲੀ ਕੱਲ੍ਹ ਇੱਥੇ ਮਨਾਈ ਆ ਤੇ ਅਸੀਂ ਆਪਦੇ ਘਰ ਤਿਆਗ ਕੇ ਵੀ ਇੱਥੇ ਦੀਵਾਲੀ ਤਾਂ ਮਨਾਈ ਆ ਵੀ ਸਾਡੀ ਤਾਂ ਜਿੱਥੇ ਬੈਠੇ ਆ ਉੱਥੇ ਹੀ ਦੀਵਾਲੀ ਆ, ਕਿਉਂ ਦੀਵਾਲੀਆਂ ਤਾਂ ਵੱਡੇ ਲੋਕਾਂ ਦੀਆਂ ਹੁੰਦੀਆਂ। ਜਦੋਂ ਕਿਸਾਨ ਕੋਲੇ ਕੋਈ ਹਲੇ ਵੱਟ ਹੀ ਨਹੀਂ ਹੋਈ, ਪੈਸਾ ਹੀ ਨਹੀਂ, ਦੀਵਾਲੀ ਮਨਾਉਣਗੇ ਵੀ ਕਾਹਦੇ ਨਾਲ? ਸੋ ਇਹ ਤਾਂ ਉਹ ਗੱਲ ਹੈ ਜਿਵੇਂ ਗੁਰੂ ਸਾਹਿਬ ਗਵਾਲੀਅਰ ਦੇ ਕਿਲੇ ਤੋਂ ਰਿਹਾ ਹੋਏ ਸੀ ਨਾ, ਉਹਨਾਂ ਨੇ ਕਿਹਾ ਸੀ ਬਾਈ ਰਾਜਿਆਂ ਨੂੰ ਅਸੀਂ ਰਿਹਾ ਕਰਾਉਣਾ। ਸੋ ਸਾਡੇ ਵੀ ਜਿਹੜੇ ਆ ਲੱਖਾਂ ਰਾਜੇ ਜਿਹੜੇ ਕਿਸਾਨ ਬੈਠੇ ਆ ਮੰਡੀਆਂ 'ਚ, ਅਸੀਂ ਇਹਨਾਂ ਨੂੰ ਰਿਹਾ ਕਰਾਉਣ ਖਾਤਰ ਉਹਦੀਆਂ ਦੀਵਾਲੀਆਂ ਇਹ ਜਿਹੜੇ ਸਾਡੇ ਧਰਨੇ ਨਾ ਜਾਂ ਇਹ ਟੋਲ ਪਲਾਜ਼ੇ ਰੋਕੇ ਵੇ ਆ ਜਾਂ ਸਰਕਾਰਾਂ ਦੇ ਐਮ ਐਲ ਏਆਂ ਦੇ ਲੀਡਰਾਂ ਦੇ ਘਰਾਂ ਮੂਹਰੇ ਸਾਡੇ ਧਰਨੇ ਚੱਲਦੇ ਆ, ਅਸੀਂ ਇਹਨਾਂ ਧਰਨਿਆਂ 'ਚ ਬਹਿ ਕੇ ਹੀ ਉਹਨਾਂ ਕਿਸਾਨਾਂ ਨੂੰ ਜਿਹੜਾ ਰਿਹਾ ਕਰਾਉਣਾ ਮੰਡੀਆਂ 'ਚੋਂ, ਜਿਹੜੇ ਇੱਥੋਂ ਦੇ ਹਾਕਮਾਂ ਦੇ ਉੱਥੇ ਬੰਧੂਆ ਕੀਤੇ ਵੇ ਆ। ਕਿਸਾਨਾਂ ਨੂੰ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਹੋ ਗਏ, ਨਾ ਝੋਨਾ ਵਿਕਦਾ ਨਾ ਹਲੇ ਕੋਈ ਆਸ ਆ। ਥੋੜ੍ਹਾ ਥੋੜ੍ਹਾ ਕਿਸਾਨਾਂ ਦੇ ਸੰਘਰਸ਼ ਕਰਕੇ ਇਹਨਾਂ ਨੇ ਭਾਵੇਂ ਖਰੀਦ ਚਾਲੂ ਕਰੀ ਹੈ, ਪਰ ਉਹ ਉਸ ਢੰਗ ਨਾਲ ਨਹੀਂ ਕਰੀ ਜਿਹੜੇ ਢੰਗ ਨਾਲ ਕਰਨੀ ਚਾਹੀਦੀ ਹੈ। ਜਾਂ ਬੋਰੀਆਂ ਚੱਕ ਕੇ ਉਹਨਾਂ ਨੂੰ ਗੋਦਾਮਾਂ 'ਚ ਲਾਉ ਉੱਥੇ ਲਾਉਣਾ ਹੈਗਾ ਆਪਣੇ ਸੈਲਰਾਂ 'ਚ, ਜਾਂ ਉਹਨਾਂ ਦਾ ਕੋਈ ਤਾਂ ਡੀ ਏ ਪੀ ਦਾ ਹੱਲ ਹੈ, ਪਰਾਲੀ ਦਾ ਹੱਲ ਹੈ। ਇਹ ਬਹੁਤ ਸਾਰੇ ਮਸਲੇ ਆ ਜਿਹੜੇ ਕਿਸਾਨਾਂ ਸਿਰ ਪਰਾਲੀ ਦਾ ਸਿਰਫ ਅੱਠ ਪਰਸੈਂਟ ਧੂੰਆਂ ਜਿਹੜਾ ਉਹ ਸਾਰਾ ਧੂੰਆਂ ਹੀ ਮਿੱਲਾਂ ਵਾਲਾ ਵੀ ਇਹਨਾਂ ਦੇ ਖਾਤੇ 'ਚ ਪਾ ਕੇ ਕਿਸਾਨਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ ਹੈ। ਅਸਲ ਮੇ ਪਰਾਲੀ ਦਾ ਐਡਾ ਰੌਲਾ ਨਹੀਂ, ਕਿਉਂਕਿ ਹੁਣ ਆਪਾਂ ਦੇਖਦੇ ਹਾਂ ਕਿੰਨਾ ਕੁ ਪ੍ਰਦੂਸ਼ਣ ਹੋ ਗਿਆ ਪੰਜਾਬ 'ਚ। ਵਧੀਆ ਮੌਸਮ ਚੱਲ ਰਿਹਾ, ਵਧੀਆ ਸਾਡਾ ਦਿਨ ਰਾਤ ਆ ਜਿਹੜਾ ਉਹ ਠੀਕ ਚੱਲ ਰਿਹਾ। ਪਹਿਲਾਂ ਜਿਵੇਂ ਸਦੇਹਾ ਹੀ ਹਨੇਰਾ ਹੋ ਜਾਂਦਾ ਸੀ ਜਾਂ ਸੰਘ ਘੁੱਟਦਾ ਸੀ ਜਾਂ ਹੱਥੂ ਆਉਂਦੇ ਸੀ, ਉਹ ਗੱਲ ਨਹੀਂ, ਕਿਉਂਕਿ ਮਸ਼ੀਨਰੀ ਬਹੁਤ ਆ ਗਈ, ਸੁਪਰ ਸੀਡਰ ਆ ਗਏ, ਇਹਦੇ ਨਾਲ ਸਾਡੀ ਪਰਾਲੀ ਆ ਜਿਹੜੀ ਉਹ ਸਮੀ ਜਾਂਦੀ ਹੈ। ਤੇ ਕਿਸਾਨ ਵੀ ਚਾਹੁੰਦੇ ਆ ਵੀ ਅਸੀਂ ਇਹ ਕੁਛ ਨਾ ਕਰੀਏ, ਪਰ ਜਿਹੜੇ ਛੋਟੇ ਕਿਸਾਨ ਆ ਵਿਚਾਰੇ ਜਿਨ੍ਹਾਂ ਕੋਲੇ ਸਾਧਨ ਹੈ ਨਹੀਂ, ਉਹ ਕੁਛ ਕਿਸਾਨ ਹੀ ਰਹਿ ਗਏ ਜਿਹੜੇ ਪਰਾਲੀ ਨੂੰ ਅੱਗ ਲਾਉਂਦੇ ਆ, ਪਰ ਬਹੁ ਗਿਣਤੀ ਆ ਜਿਹੜੀ ਉਹ ਇਹ ਤੋਂ ਨਿਜਾਤ ਪਾ ਚੁੱਕੀ ਹੈ। ਇਹ ਥੋੜੇ ਟਾਈਮ ਨੂੰ ਹੋਰ ਜਿਹੜੇ ਸੰਦ ਚੱਲਣਗੇ ਇਹ ਪਰਾਲੀ ਦਾ ਹੱਲ ਪੱਕਾ ਹੋ ਜਾਣਾ। ਪਰ ਸਰਕਾਰਾਂ ਜਾਣ ਬੁੱਝ ਕੇ ਆਪਦੀ ਨੀਤੀ ਲਾਗੂ ਕਰਨ ਖਾਤਰ ਕਿਸਾਨਾਂ ਦੇ ਕਾਟੇ ਵੱਜਦੇ ਆ ਇਹਨਾਂ ਦੀਆਂ ਫਰਦਾਂ ਤੇ, ਪਰ ਉਹਨਾਂ ਦੀਆਂ ਫਰਦਾਂ ਤੇ ਕਾਟੇ ਨਹੀਂ ਵੱਜਦੇ ਜਿਹੜੇ ਸਾਰੇ ਖਜ਼ਾਨੇ ਨੂੰ ਲੁੱਟ ਕੇ ਹੀ ਲੈ ਜਾਂਦੇ ਆ, ਜਿਹੜੇ ਬਲੈਕਾਂ ਕਰਦੇ ਆ ਜਾਂ ਹੋਰ ਕਰਦੇ ਆ। ਸਿਰਫ ਕਿਸਾਨਾਂ ਨੂੰ ਦੋਸ਼ੀ ਕਿਉਂ ਠਹਿਰਾਇਆ ਜਾਂਦਾ? ਅਸੀਂ ਇਸੇ ਕਰਕੇ ਇਹ ਧਰਨੇ ਆ ਜਿਹੜੇ ਪੱਕੇ ਕਰ ਰਹੇ ਆ ਵੀ ਕਿਸਾਨਾਂ ਦੀ ਮੁਕਤੀ ਕਰੋ, ਇਹਨਾਂ ਨੂੰ ਮੰਡੀਆਂ 'ਚੋਂ ਵਿਹਲੇ ਕਰੋ, ਇਹਨਾਂ ਨੂੰ ਡੀ ਏ ਪੀ ਲਿਆ ਕੇ ਦਿਓ ਤਾਂ ਕਿ ਅਗਲੀ ਫਸਲ ਹੈ ਜਿਹੜੀ ਉਹ ਪੈਦਾ ਕਰਕੇ ਲੋਕਾਂ ਦਾ ਢਿੱਡ ਭਰ ਸਕਣ। ਇਹ ਸਾਡੇ ਧਰਨੇ ਤਾਂ ਚੱਲ ਰਹੇ ਨੇ ਜੀ।